ਸੁੱਤੇ ਪਏ ਸਨ, ਆਰਾਮ ਦੀ ਅਵਸਥਾ ਵਿੱਚ ਸਨ ਤੇ ਪੁਲਿਸ ਨੇ ਸੁੱਤੀ ਪਈ ਨੂੰ ਗੋਲੀ ਮਾਰਤੀ। ਤੇ ਜਦੋਂ ਥਾਣੇਦਾਰ ਨੇ ਬਾਪੂ ਮਹਿੰਦਰ ਸਿੰਘ ਨੂੰ ਥਾਣੇ 'ਚ ਬੁਲਾ ਕੇ ਕਿਹਾ ਕਿ ਬਾਪੂ ਮਹਿੰਦਰ ਸਿੰਘ ਜੀ, ਅੱਜ ਤੇਰਾ ਦੂਸਰਾ ਪੁੱਤਰ ਵੀ ਸ਼ਹੀਦ ਹੋ ਗਿਆ। ਤੇ ਉੱਨੀ ਸੌ ਇਕਾਨਵੇਂ ਨੂੰ ਬੀਬੀ ਰਣਜੀਤ ਕੌਰ ਤੂਫ਼ਾਨ ਸ਼ਹਾਦਤ ਦਾ ਜਾਮ ਪੀਂਦੇ ਹਨ। ਉੱਨੀ ਸੌ ਨੱਬੇ ਨੂੰ ਭਾਈ ਜਗਰਾਜ ਸਿੰਘ ਤੂਫ਼ਾਨ ਸ਼ਹਾਦਤ ਦਾ ਜਾਮ ਪੀਂਦੇ ਹਨ। ਉੱਨੀ ਸੌ ਅਠਾਸੀ ਨੂੰ ਇਹਨਾਂ ਦੋਨਾਂ ਦਾ ਆਨੰਦ ਕਾਰਜ ਹੁੰਦਾ ਹੈ ਤੇ ਬੀਬੀ ਰਣਜੀਤ ਕੌਰ ਤੂਫ਼ਾਨ ਦਾ ਉੱਨੀ ਸੌ ਉਣਹੱਤਰ ਦੇ ਵਿੱਚ ਜਨਮ ਪਿੰਡ ਢੱਡੇ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੋਇਆ ਸੀ। ਪਰ ਜਦੋਂ ਆਪਾਂ ਉਹਨਾਂ ਦੇ ਜੀਵਨ ਦੀ ਗੱਲ ਦੇਖਦੇ ਕਿ ਇੱਕ ਹਕੂਮਤ ਸ- ਲਈ ਖਤਰਨਾਕ ਤੇ ਸਿਰ ਤੇ ਇਨਾਮ ਹੋਵੇ, ਜਿਹੜਾ ਬਾਗੀ ਸੂਰਮਾ ਹੋਵੇ, ਜਿਹਦੀ ਉਸ ਟਾਈਮ ਚਰਚਾ ਛਿੜੀ ਸੀ ਤੇ ਸਾਰੀ ਹਕੂਮਤ ਉਹਦੇ ਪਿੱਛੇ ਲੱਗੀ ਹੋਈ ਸੀ ਫੜਨ ਦੇ ਲਈ, ਉਹਨੂੰ ਮਾਰਨ ਦੇ ਲਈ, ਉਹਨਾਂ ਦੇ ਨਾਲ ਆਨੰਦ।